ਜਿਹੜਾ ਇਹ ਮਾਮਲਾ 28 ਲੱਖ ਰੁਪਏ ਦੀ ਠੱਗੀ ਦਾ ਇੱਕ NRI ਦੇ ਨਾਲ ਸਾਹਮਣੇ ਆਇਆ ਸੀ, ਕੀ ਇਹ ਸਾਰਾ ਮਾਮਲਾ, ਥੋੜਾ ਜਿਹਾ ਵਿਸਥਾਰ ਦੇ ਵਿੱਚ ਦਰਸ਼ਕਾਂ ਨੂੰ ਦੱਸੋ।
ਇਹ ਇਕਬਾਲ ਸਿੰਘ ਜੀ ਨੇ, ਇੱਥੇ BRS ਨਗਰ ਰਹਿੰਦੇ ਨੇ। ਇਹ ਲਗਭਗ ਮਈ ਦੇ ਵਿੱਚ, ਇਹ 10 ਮਈ ਨੂੰ ਇਹ ਜਿਹੜੇ ਆ ਉਹ ਬਾਹਰ ਵਿਦੇਸ਼ ਚੱਲੇ ਸੀਗੇ। ਜਦੋਂ ਉਹ ਵਿਦੇਸ਼ ਚਲੇ ਗਏ, 3 ਮਹੀਨਿਆਂ 'ਚ ਅਗਰ ਲਗਾਤਾਰ ਉਹਨਾਂ ਦੇ UPI ID create ਕਰਕੇ ਫੋਨਪੇ, ਗੂਗਲ ਪੇ ਰਾਹੀਂ ਤੇ ਉਹਨਾਂ ਦਾ ATM ਨਵਾਂ ਇਸ਼ੂ ਕਰਵਾ ਕੇ ਤੇ ਉਹਦੇ ਤੋਂ 28 ਲੱਖ ਰੁਪਇਆ ਇਹਨੇ ਵੱਖ-ਵੱਖ ਬੈਂਕਾਂ 'ਚੋਂ ਕਢਵਾ ਕੇ ਇਹਨੇ ਆਪਣੇ ਬੈਂਕਾਂ 'ਚ ਜਮ੍ਹਾਂ ਕਰਵਾ ਲਿਆ ਸੀ। ਜਿਹੜੀ ਇਹ ਠੱਗੀ ਕਰਨ ਦਾ ਤਰੀਕਾ ਇਹਨੇ YouTube ਤੋਂ ਸਿੱਖਿਆ ਤੇ YouTube 'ਤੇ ਇਹ ਸਾਈਬਰ ਠੱਗੀ ਕਰਨ ਦੇ ਢੰਗ ਤਰੀਕਿਆਂ ਨੂੰ ਦੀਆਂ ਵੀਡੀਓਜ਼ ਦੇਖਦਾ ਰਹਿੰਦਾ ਸੀਗਾ ਤੇ ਇਹ ਵੀਡੀਓ ਦੇਖ ਕੇ ਹੀ ਜਦੋਂ ਇਹਦੇ ਮਨ ਤੇ ਧਿਆਨ ਵਿੱਚ ਆਇਆ ਵੀ ਆਈਡੀਆ ਆਇਆ ਵੀ ਮੈਂ ਇਹਨਾਂ ਦਾ ਕਿਸੇ ਤਰੀਕੇ ਸਿਮ ਹਾਸਲ ਕਰਾਂ।
ਸਾਈਬਰ ਠੱਗ ਨੂੰ ਫੜ ਤਾਂ ਲਿਆ ਗਿਆ, ਉਹਦੇ ਕੋਲ ਰਿਕਵਰੀ ਕੀ ਕੀ ਹੋਈ ਹੈ? ਜਿਹੜੇ ਪੈਸੇ ਉਸਨੇ ਠੱਗੇ ਸੀ 28 ਲੱਖ, ਕਿੰਨੀ ਕੁ ਅਮਾਉਂਟ ਜਿਹੜੀ ਉਹ ਰਿਕਵਰ ਹੋ ਗਈ, ਹੋਰ ਕੀ ਕੁਝ ਮਿਲਿਆ ਉਸ ਨੂੰ?
ਲਗਭਗ 50% ਅਸੀਂ ਰਿਕਵਰੀ ਕਰ ਲਈ ਹੈ ਜੀ ਇਹਦੇ ਕੋਲ, ਕਿਉਂਕਿ ਪਿਛਲੇ 3 ਮਹੀਨੇ ਤੋਂ ਇਹ ਪੈਸੇ ਯੂਜ਼ ਕਰ ਰਿਹਾ ਸੀਗਾ ਜਦੋਂ ਤੋਂ ਬਾਹਰ ਗਏ ਸੀਗੇ ਜੀ। 13,56,000 ਰੁਪਏ ਦੇ ਲਗਭਗ ਅਸੀਂ ਅਕਾਊਂਟ ਦੇ ਵਿੱਚ ਇਹਦੇ ਜਿਹੜੇ ਉਹ ਟਰੇਸ ਕਰ ਲਏ ਸੀਗੇ, ਫਰੀਜ਼ ਕਰਵਾ ਦਿੱਤੇ ਆ, ਰਿਕਵਰ ਹੋ ਗਏ ਆ ਉਹ ਜੀ। ਡੈਬਿਟ ਕਾਰਡ 14 ਉਹਦੇ ਕੋਲ ਬਰਾਮਦ ਹੋ ਗਏ ਆ ਜੀ। ਜਿਹੜੇ ਮੋਬਾਈਲ ਫੋਨ, ਜਿਹੜਾ ਸਿਮ ਇਹਨੇ ਜਿਹੜਾ ਚੇਂਜ ਕੀਤਾ ਸੀਗਾ, ਜਿਹੜਾ ਸਿਮ ਵਿਕਟਿਮ ਦਾ ਸਾਡੇ ਕੋਲ NRI ਦਾ ਸੀਗਾ, ਉਹ ਵੀ ਸਿਮ ਇਹਦੇ ਤੋਂ ਬਰਾਮਦ ਹੋ ਗਿਆ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਸੀਂ ludhiana times ਵੇਖ ਰਹੇ ਹੋ। ਪੰਜਾਬ ਪੁਲਿਸ ਵੱਲੋਂ ਲਗਾਤਾਰ ਲੋਕਾਂ ਨੂੰ ਅਪੀਲ ਕੀਤੀ ਜਾ ਰਹੀ ਹੈ ਕਿ ਸਾਈਬਰ ਠੱਗਾਂ ਤੋਂ ਤੁਸੀਂ ਆਪਣਾ ਬਚਾਅ ਖੁਦ ਕਰ ਸਕਦੇ ਹੋ। ਸੋ ਪਿਛਲੇ ਦਿਨੀ ਇੱਕ ਮਾਮਲਾ ਸਾਹਮਣੇ ਆਇਆ ਸੀ ਜਦੋਂ ਇੱਕ ਸ਼ਖਸ ਨੇ ਇੱਕ NRI ਤੋਂ 28 ਲੱਖ ਰੁਪਏ ਦੀ ਠੱਗੀ ਕੀਤੀ ਸੀ। ਸੋ ਜਿਵੇਂ ਹੀ ਮਾਮਲਾ ਪੁਲਿਸ ਕੋਲ ਪਹੁੰਚਦਾ, ਪੁਲਿਸ ਵੱਲੋਂ ਬੜੀ ਮੁਸ਼ਤੈਦੀ ਦੇ ਨਾਲ ਉਸ ਮੁਜਰਿਮ ਤੱਕ ਪਹੁੰਚ ਕੀਤੀ ਜਾਂਦੀ ਹੈ ਔਰ ਉਸ ਨੂੰ ਫੜਿਆ ਜਾਂਦਾ। ਸੋ ਕੀ ਸਾਰਾ ਮਾਮਲਾ ਔਰ ਕਿਸ ਤਰ੍ਹਾਂ ਇਸ ਮਾਮਲੇ ਨੂੰ ਹੱਲ ਕੀਤਾ ਗਿਆ, ਗੱਲਬਾਤ ਕਰਾਂਗੇ। ਸਾਡੇ ਨਾਲ ਸਾਈਬਰ ਕ੍ਰਾਈਮ ਦੇ SHO inspector Jatinder Singh ਮੌਜੂਦ ਨੇ। ਸਰ, ਜਿਹੜਾ ਇਹ ਮਾਮਲਾ 28 ਲੱਖ ਰੁਪਏ ਦੀ ਠੱਗੀ ਦਾ ਇੱਕ NRI ਦੇ ਨਾਲ ਸਾਹਮਣੇ ਆਇਆ ਸੀ, ਕੀ ਇਹ ਸਾਰਾ ਮਾਮਲਾ, ਥੋੜਾ ਜਿਹਾ ਵਿਸਥਾਰ ਦੇ ਵਿੱਚ ਦਰਸ਼ਕਾਂ ਨੂੰ ਦੱਸੋ।
ਇਸ ਤਰ੍ਹਾਂ ਸੀਗਾ ਜੀ, ਇਹ ਇਕਬਾਲ ਸਿੰਘ ਜੀ ਨੇ, ਇੱਥੇ BRS ਨਗਰ ਰਹਿੰਦੇ ਨੇ। ਇਹ ਲਗਭਗ ਮਈ ਦੇ ਵਿੱਚ, ਇਹ 10 ਮਈ ਨੂੰ ਇਹ ਜਿਹੜੇ ਆ ਉਹ ਬਾਹਰ ਵਿਦੇਸ਼ ਚੱਲੇ ਸੀਗੇ ਤੇ ਅਮੂਮਨ ਜਿਹੜੇ ਡਰਾਈਵਰ ਦੇ ਨਾਲ ਇਹ ਬਾਹਰ ਜਾਂਦੇ ਸੀਗੇ ਜਾਂ ਜਿਹੜਾ ਇਹਨਾਂ ਨੂੰ ਐਜ਼ ਏ ਡਰਾਈਵਰ ਕਿਤੇ ਵੀ ਸਰਵਿਸ ਪ੍ਰੋਵਾਈਡ ਕਰਦਾ ਸੀਗਾ, ਉਹਦੇ ਰਾਹੀਂ ਇਹ ਜਿਹੜਾ ਵਾ ਅੰਮ੍ਰਿਤਸਰ ਏਅਰਪੋਰਟ 'ਤੇ ਉਹਨੂੰ ਛੱਡਣ ਗਿਆ ਤੇ ਉਹਨੇ ਰਸਤੇ ਦੇ ਵਿੱਚ ਜਿਹੜਾ ਇਹਨਾਂ ਦਾ ਕਿਤੇ ਚਾਹ ਪੀਣ ਲੱਗੇ ਇਹਨਾਂ ਦਾ ਜਿਹੜਾ ਉਹ ਸਿਮ ਹੈ, ਉਹ ਡੰਮੀ ਸਿਮ ਪਾ ਕੇ ਉਹਨਾਂ ਦਾ ਸਿਮ ਜਿਹੜਾ ਉਹ ਚੇਂਜ ਕਰ ਲਿਆ ਸੀਗਾ। ਤੇ ਉਸ ਤੋਂ ਬਾਅਦ ਜਦੋਂ ਉਹ ਵਿਦੇਸ਼ ਚਲੇ ਗਏ, 3 ਮਹੀਨਿਆਂ 'ਚ ਅਗਰ ਲਗਾਤਾਰ ਉਹਨਾਂ ਦੇ UPI ID create ਕਰਕੇ ਫੋਨਪੇ, ਗੂਗਲ ਪੇ ਰਾਹੀਂ ਤੇ ਉਹਨਾਂ ਦਾ ATM ਨਵਾਂ ਇਸ਼ੂ ਕਰਵਾ ਕੇ ਤੇ ਉਹਦੇ ਤੋਂ 28 ਲੱਖ ਰੁਪਇਆ ਇਹਨੇ ਵੱਖ-ਵੱਖ ਬੈਂਕਾਂ 'ਚੋਂ ਕਢਵਾ ਕੇ ਇਹਨੇ ਆਪਣੇ ਬੈਂਕਾਂ 'ਚ ਜਮ੍ਹਾਂ ਕਰਵਾ ਲਿਆ ਸੀ। ਅਤੇ ਇਹ ਇੱਥੋਂ ਇਹ ਵੀ ਗੱਲ ਜਿਹੜੀ ਆ ਇਹਦੀ ਪ੍ਰੀਲਿਮਿਨਰੀ ਪੁੱਛਗਿੱਛ ਦੇ ਸਾਹਮਣੇ ਆਈ ਆ ਵੀ ਇਹ ਪਹਿਲਾਂ ਇਹ ਜਿਹੜੀ ਇਹ ਠੱਗੀ ਕਰਨ ਦਾ ਤਰੀਕਾ ਇਹਨੇ YouTube ਤੋਂ ਸਿੱਖਿਆ ਅਤੇ YouTube 'ਤੇ ਇਹ ਸਾਈਬਰ ਠੱਗੀ ਕਰਨ ਦੇ ਢੰਗ ਤਰੀਕਿਆਂ ਨੂੰ ਦੀਆਂ ਵੀਡੀਓਜ਼ ਦੇਖਦਾ ਰਹਿੰਦਾ ਸੀਗਾ। ਅਤੇ ਇਹ ਵੀਡੀਓ ਦੇਖ ਕੇ ਹੀ ਜਦੋਂ ਇਹਦੇ ਮਨ ਅਤੇ ਧਿਆਨ ਵਿੱਚ ਆਇਆ ਵੀ ਆਈਡੀਆ ਆਇਆ ਵੀ ਮੈਂ ਇਹਨਾਂ ਦਾ ਕਿਸੇ ਤਰੀਕੇ ਸਿਮ ਹਾਸਲ ਕਰਾਂ, ਕਿਉਂਕਿ ਇਹ ਵਿਦੇਸ਼ ਚਲੇ ਆ, ਇਹਨਾਂ ਨੇ 2-3 ਮਹੀਨੇ ਵਾਪਸ ਨਹੀਂ ਆਉਣਾ ਅਤੇ ਪਿੱਛੋਂ ਮੈਂ ਇਹਨਾਂ ਦੇ ਜਿਹੜੇ ਆ ਉਹ ਪੈਸੇ ਇਹਨਾਂ UPI ID ਰਾਹੀਂ ਕਢਾ ਸਕਦਾ।
ਸਰ ਸਾਈਬਰ ਠੱਗ ਨੂੰ ਫੜ ਤਾਂ ਲਿਆ ਗਿਆ, ਉਹਦੇ ਕੋਲ ਰਿਕਵਰੀ ਕੀ ਕੀ ਹੋਈ ਹੈ?
ਅਤੇ ਹਾਂਜੀ,
ਜਿਹੜੇ ਪੈਸੇ ਉਸਨੇ ਠੱਗੇ ਸੀ 28 ਲੱਖ, ਕਿੰਨੀ ਕੁ ਅਮਾਉਂਟ ਜਿਹੜੀ ਉਹ ਰਿਕਵਰ ਹੋ ਗਈ, ਹੋਰ ਕੀ ਕੁਝ ਮਿਲਿਆ ਉਸ ਕੋਲੋਂ?
ਲਗਭਗ 50% ਅਸੀਂ ਰਿਕਵਰੀ ਕਰ ਲਈ ਹੈ ਜੀ ਇਹਦੇ ਕੋਲ, ਕਿਉਂਕਿ ਪਿਛਲੇ 3 ਮਹੀਨੇ ਤੋਂ ਇਹ ਪੈਸੇ ਯੂਜ਼ ਕਰ ਰਿਹਾ ਸੀਗਾ ਜਦੋਂ ਤੋਂ ਬਾਹਰ ਗਏ ਸੀਗੇ ਜੀ।
ਜੀ
ਅਤੇ 13,56,000 ਰੁਪਏ ਦੇ ਲਗਭਗ ਅਸੀਂ ਅਕਾਊਂਟ ਦੇ ਵਿੱਚ ਇਹਦੇ ਜਿਹੜੇ ਉਹ ਟਰੇਸ ਕਰ ਲਏ ਸੀਗੇ, ਫਰੀਜ਼ ਕਰਵਾ ਦਿੱਤੇ ਆ, ਰਿਕਵਰ ਹੋ ਗਏ ਆ ਉਹ। ਅਤੇ ਇਹਦੇ ਦੱਸਣ ਮੁਤਾਬਕ ਵੀ ਮੈਂ ਪੈਸੇ ਕਢਵਾ ਕੇ ਅਲੱਗ-ਅਲੱਗ ਜਗ੍ਹਾ ਤੋਂ UPI ਟ੍ਰਾਂਜੈਕਸ਼ਨਾਂ ਕਰਕੇ ਪੈਸੇ ਕੈਸ਼ ਲੈ ਲੈਂਦਾ ਸੀ ਅਤੇ ਆਪਣੇ ਖਾਤਿਆਂ ਵਿੱਚ ਜਮ੍ਹਾਂ ਕਰਵਾ ਦਿੰਦਾ ਸੀ। ਡੈਬਿਟ ਕਾਰਡ 14 ਉਹਦੇ ਕੋਲ ਬਰਾਮਦ ਹੋ ਗਏ ਆ ਜੀ। ਜਿਹੜੇ ਮੋਬਾਈਲ ਫੋਨ, ਜਿਹੜਾ ਸਿਮ ਇਹਨੇ ਜਿਹੜਾ ਚੇਂਜ ਕੀਤਾ ਸੀਗਾ, ਜਿਹੜਾ ਸਿਮ ਵਿਕਟਿਮ ਦਾ ਸਾਡੇ ਕੋਲ NRI ਦਾ ਸੀਗਾ, ਉਹ ਵੀ ਸਿਮ ਇਹਦੇ ਤੋਂ ਬਰਾਮਦ ਹੋ ਗਿਆ ਜੀ। ਅਤੇ ਈਵਨ ਕਿ ਜਿਹੜਾ ਇਹਨੇ ਡੈਬਿਟ ਕਾਰਡ ਜਿਹੜਾ ਇਹਨੇ 2-3 ਦਿਨ ਪਹਿਲਾਂ ਹੀ ਇਹਨੇ ਸਾੜ ਦਿੱਤਾ ਸੀਗਾ। ਇਹਨੇ ਦੱਸਿਆ ਕਿ ਉਹ ਮੈਂ ਉਹਦੇ 'ਚੋਂ ਹੁਣ ਮੇਰੇ ਕੰਮ ਦਾ ਨਹੀਂ ਸੀਗਾ ਅਤੇ ਮੈਂ ਉਹਨੂੰ ਜਿਹੜਾ ਉਹ ਸਾੜ ਦਿੱਤਾ ਸੀਗਾ, ਉਹ ਵੀ ਇਹਨੇ ਜਲਿਆ ਹੋਇਆ ਜਿਹੜਾ ਬਰਾਮਦ ਕਰਵਾ ਦਿੱਤਾ ਜੀ।
ਸਰ, ਜਿਵੇਂ ਤੁਸੀਂ ਦੱਸਿਆ ਕਿ NRI ਪਰਿਵਾਰ ਦਾ ਇਹ ਜਾਣਕਾਰ ਸੀ, ਸਮੇਂ-ਸਮੇਂ ਤੇ ਐਜ਼ ਏ ਡਰਾਈਵਰ ਉਹਨਾਂ ਦੇ ਨਾਲ ਜਾਂਦਾ ਸੀ, ਇਸ ਸ਼ਖਸ ਦੇ ਨਾਲ ਹੋਰ ਵੀ ਕੋਈ ਇਨਵੋਲਵ ਹੈ ਇਸ ਲੁੱਟ ਦੇ ਵਿੱਚ ਜਾਂ ਇਹ ਇਕੱਲਾ ਹੀ ਕੰਮ ਕਰ ਰਿਹਾ ਸੀ?
ਦੇਖੋ ਜੀ, ਹੁਣ ਤੱਕ ਤਾਂ ਇਹੀ ਸਾਹਮਣੇ ਆਇਆ ਵੀ ਇਹ ਸਾਰੀ ਵਾਰਦਾਤ ਨੂੰ ਅੰਜਾਮ ਇਹਨੇ ਇਕੱਲੇ ਨੇ ਦਿੱਤਾ, ਕਿਉਂਕਿ ਇਹ YouTube ਤੋਂ ਵੀਡੀਓ ਦੇਖ ਕੇ ਹੀ ਇਹ ਪ੍ਰਭਾਵਿਤ ਹੋਇਆ ਸੀਗਾ ਵੀ ਮੈਂ ਕਿਵੇਂ ਕਿਸੇ ਨਾਲ ਠੱਗੀ ਕਰਾਂ, ਕਿਉਂਕਿ ਇਹ ਟੈਕਸੀ ਡਰਾਈਵਰ ਸੀਗਾ ਜੀ ਇੱਕ, ਬਤੌਰ ਡਰਾਈਵਰ ਹੀ ਇਹਨੇ ਜਿਹੜਾ ਕੰਮ ਕਰ ਰਿਹਾ ਸੀਗਾ ਅਤੇ ਇਹਨੂੰ ਲਾਲਚ ਵਿੱਚ ਆ ਕੇ ਇਹਨੇ NRI ਨਾਲ ਠੱਗੀ ਮਾਰਨ ਦਾ ਜਿਹੜਾ ਪਲਾਨ ਉਹ ਆਪਣੇ ਆਪ ਹੀ ਤਿਆਰ ਕੀਤਾ। ਅਤੇ ਇਸੇ ਕਰਕੇ ਜਿਹੜਾ ਇਹ ਠੱਗੀ ਮਾਰਨ ਦੀ ਜਿਹੜੀ ਕੋਸ਼ਿਸ਼ ਦੇ ਵਿੱਚ ਜਿਹੜਾ ਉਹ ਟੈਕਨੀਕਲ ਐਵੀਡੈਂਸ ਦੇ ਆਧਾਰ 'ਤੇ ਅਸੀਂ ਇਹਨੂੰ ਟਰੇਸ ਕਰ ਲਿਆ ਜੀ।
ਸਰ, ਲਗਾਤਾਰ ਪੰਜਾਬ ਪੁਲਿਸ ਵੱਲੋਂ ਲੋਕਾਂ ਨੂੰ ਸੁਚੇਤ ਕੀਤਾ ਜਾ ਰਿਹਾ ਕਿ ਆਪਣੀਆਂ ਜਿਹੜੀਆਂ ਪਰਸਨਲ ਆਈਡੀਜ਼ ਨੇ ਜਾਂ ਨੰਬਰ ਨੇ, ਉਹਨਾਂ ਦੀ ਜਾਣਕਾਰੀ ਕਿਸੇ ਅਨਨੋਨ ਨੂੰ ਨਾ ਦੇਵੋ। ਫਿਰ ਵੀ ਜਿਹੜੇ ਸ਼ਾਤਰ ਠੱਗ ਨੇ ਕੋਈ ਨਾ ਕੋਈ ਰਾਹ ਲੱਭ ਲੈਂਦੇ ਨੇ। ਸੋ ਤੁਹਾਡੇ ਵੱਲੋਂ ਕੋਈ ਹੋਰ ਖਾਸ ਸੁਨੇਹਾ ਲੋਕਾਂ ਨੂੰ ਕਿ ਕਿਸ ਤਰ੍ਹਾਂ ਉਹ ਆਪਣਾ ਬਚਾਅ ਕਰ ਸਕਦੇ ਨੇ?
ਦੇਖੋ, ਪਹਿਲਾਂ ਦੀ ਤਰ੍ਹਾਂ ਅਸੀਂ ਹਰ ਵਾਰ ਪਬਲਿਕ ਨੂੰ ਹਮੇਸ਼ਾ ਆਪਣੀ ਅਲੱਗ-ਅਲੱਗ ਮੀਡੀਆ ਰਾਹੀਂ, ਪ੍ਰਿੰਟਿੰਗ ਮੀਡੀਆ ਰਾਹੀਂ ਜਾਂ ਸੋਸ਼ਲ ਮੀਡੀਆ ਰਾਹੀਂ ਅਸੀਂ ਆਪਣਾ ਜਿਹੜਾ ਮੈਸੇਜ ਉਹ ਸ਼ੇਅਰ ਕਰਦੇ ਰਹਿੰਦੇ ਹਾਂ। ਕਮਿਸ਼ਨਰੇਟ ਪੁਲਿਸ ਲੁਧਿਆਣਾ ਵੱਲੋਂ ਵੀ ਆਪਣੇ ਜਿਹੜੇ ਸਾਡੇ ਅਫੀਸ਼ੀਅਲ ਪੇਜ ਦੇ ਉੱਤੇ ਰੋਜ਼ਾਨਾ ਦੀ ਤਰ੍ਹਾਂ ਕੋਈ ਨਾ ਕੋਈ ਕਿਸੇ ਪੋਸਟ ਰਾਹੀਂ ਅਸੀਂ ਪਬਲਿਕ ਨੂੰ ਅਵੇਅਰ ਕਰਨ ਦੇ ਉਪਰਾਲੇ ਕਰਦੇ ਰਹਿੰਦੇ ਹਾਂ ਵੀ ਕਿਸੇ ਨਾ ਕਿਸੇ ਤਰੀਕੇ ਪ੍ਰੀਵੈਂਸ਼ਨਸ ਜਿਹੜੀ ਹੈ ਉਹ ਪਬਲਿਕ ਨੂੰ ਅਵੇਅਰ ਕੀਤਾ ਜਾ ਸਕੇ ਅਤੇ ਠੱਗੀ ਤੋਂ ਬਚਾਇਆ ਜਾ ਸਕੇ। ਪਰ ਫਿਰ ਵੀ ਕਿਤੇ ਨਾ ਕਿਤੇ ਇਹ ਬੰਦੇ ਇੱਕ ਤੁਹਾਡੀ ਆਇਡੈਂਟੀਟੀ ਨੂੰ ਯੂਜ਼ ਕਰਕੇ, ਤੁਹਾਡੇ KYC ਦੀ ਵਰਤੋਂ ਕਰਕੇ ਜਾਂ ਤੁਹਾਡੇ ਮੋਬਾਇਲ ਦੀ ਵਰਤੋਂ ਕਰਕੇ ਤੁਹਾਡੇ ਨਾਲ ਸਾਈਬਰ ਠੱਗੀ ਕਰ ਲੈਂਦੇ ਆ। ਅਤੇ ਮੇਰੇ ਤੁਹਾਡੇ ਮਾਧਿਅਮ ਰਾਹੀਂ ਇਹੀ ਆਮ ਪਬਲਿਕ ਨੂੰ ਅਪੀਲ ਹੈ ਵੀ ਆਪਣਾ ਮੋਬਾਇਲ ਨੰਬਰ ਜਾਂ ਆਪਣੀ ਕਿਸੇ ਨੂੰ ਵੀ ਹੈਂਡਓਵਰ ਕਦੇ ਵੀ ਨਾ ਕਰਨ। ਉਹ ਚਾਹੇ ਕਿੰਨਾ ਵੀ ਖਾਸ ਰਿਸ਼ਤੇਦਾਰ ਹੋਵੇ, ਦੋਸਤ ਹੋਵੇ, ਉਹ ਤੁਹਾਡੇ ਇਹਦੀ ਦੁਰਵਰਤੋਂ ਹੋ ਸਕਦੀ ਹੈ। ਇਸ ਤੋਂ ਇਲਾਵਾ ਕੋਈ ਵੀ ਵਿਅਕਤੀ ਕਿਸੇ ਵੀ ਸਟ੍ਰੇਂਜਰ ਰਾਹੀਂ ਜਾਂ ਅਨਨੋਨ ਪਰਸਨ ਰਾਹੀਂ ਕੋਈ ਐਪ ਇੰਸਟਾਲ ਕਰਨ ਦਾ ਕੋਈ ਮੈਸੇਜ ਜਾਂ ਕੋਈ ਲਿੰਕ ਕਲਿੱਕ ਕਰਨ ਦਾ ਜਾਂ ਕੋਈ ਇਸ ਤਰ੍ਹਾਂ ਦੀ ਆਫਰ, ਕੋਈ WhatsApp message ਰਾਹੀਂ ਕੋਈ ਲੋਕੇਸ਼ਨ ਦਾ ਲਿੰਕ ਭੇਜ ਕੇ ਤੁਹਾਨੂੰ ਕਵੇ ਵੀ ਤੁਹਾਡਾ ਕੋਰੀਅਰ ਆਇਆ, ਵੀ ਤੁਹਾਡਾ ਜਿਹੜਾ ਇਹ ਲਿੰਕ ਕਲਿੱਕ ਕਰੋ, ਤੁਹਾਡੀ ਲੋਕੇਸ਼ਨ ਨਹੀਂ ਮਿਲ ਰਹੀ, ਤਾਂ ਉਹ ਕਲਿੱਕ ਕਰਨ ਦੇ ਨਾਲ ਵੀ ਤੁਹਾਡੇ ਨਾਲ ਸਾਈਬਰ ਠੱਗੀ ਹੋ ਸਕਦੀ ਹੈ ਅਤੇ ਤੁਸੀਂ ਆਪਣਾ ਜਿਹੜਾ ਫਾਈਨੈਂਸ਼ੀਅਲ ਲੋਸ ਖਾ ਸਕਦੇ ਹੋ। ਅਤੇ ਬਰਾਏ ਮਿਹਰਬਾਨੀ ਬਿਲਕੁਲ ਵੀ ਥੋੜ੍ਹਾ ਜਿਹਾ ਇਹਤਿਆਤ ਰਹਿਣ ਦੀ ਲੋੜ ਹੈਗੀ ਆ ਅਤੇ ਜਿੰਨਾ ਇਹ ਤਾਂ ਹੀ ਇਹ ਸੰਭਵ ਹੁੰਦਾ, ਅਸੀਂ ਅਡਿਕਟਡ ਹੋ ਚੁੱਕੇ ਹਾਂ। ਅਸੀਂ ਜ਼ਿਆਦਾਤਰ ਮੋਬਾਇਲ ਦੇ ਵਿੱਚ ਅਤੇ ਇੰਟਰਨੈਟ ਮੀਡੀਆ ਨਾਲ ਜੁੜੇ ਹੋਣ ਕਰਕੇ ਅਸੀਂ ਮੋਬਾਇਲ ਐਡਿਕਟਡ ਹੋ ਚੁੱਕੇ ਹਾਂ ਅਤੇ ਆਪਣਾ ਜ਼ਿਆਦਾ ਸਮਾਂ ਜਿਹੜਾ ਮੋਬਾਇਲ ਦੇ ਵਿੱਚ ਬਤੀਤ ਕਰਦੇ ਹਾਂ, ਜਿਹਦੇ ਕਰਕੇ ਸਹਿਜ ਸੁਭਾਏ ਕਦੇ ਸਾਡੇ ਕੋਲ ਇਹ ਲੋਕ ਜਿਹੜਾ ਇਸ ਚੀਜ਼ ਦਾ ਫਾਇਦਾ ਉਠਾ ਕੇ ਰਿਸਪੋਂਡ ਕਰਵਾ ਲੈਂਦੇ ਆ ਅਤੇ ਸਾਡੇ ਨਾਲ ਸਾਈਬਰ ਠੱਗੀ ਕਰ ਲੈਂਦੇ ਆ।
ਸਮਾਂ ਦੇਣ ਲਈ ਬਹੁਤ ਬਹੁਤ ਸ਼ੁਕਰੀਆ। ਸੋ ਇਹ ਸਨ ਸਾਡੇ ਨਾਲ SHO cyber crime Jatinder Singh, ਜਿਨ੍ਹਾਂ ਨੇ ਵਿਸ਼ੇਸ਼ ਤੌਰ ਤੇ ਜਾਣਕਾਰੀ ਸਾਂਝੀ ਕੀਤੀ। ਸੋ ਸਾਫ਼ ਤੇ ਸਪਸ਼ਟ ਗੱਲ ਹੈ ਕਿ ਅਪਰਾਧੀ ਜਿੰਨਾ ਮਰਜ਼ੀ ਸ਼ਾਤਰ ਹੋਵੇ, ਕਾਨੂੰਨ ਤੋਂ ਔਰ ਪੁਲਿਸ ਤੋਂ ਨਹੀਂ ਬਚ ਪਾਏਗਾ। ਸੋ ਇਸੇ ਕੇਸ ਦੇ ਵਿੱਚ ਵੇਖਣ ਨੂੰ ਮਿਲਿਆ ਕਿ YouTube ਤੋਂ ਠੱਗੀ ਸਿੱਖ ਕੇ ਇੱਕ NRI ਪਰਿਵਾਰ ਦੇ ਨਾਲ ਇਸ ਸ਼ਖਸ ਨੇ ਠੱਗੀ ਕੀਤੀ। ਸੋ ਤੁਹਾਡਾ ਵੀ ਫਰਜ਼ ਬਣਦਾ ਕਿ ਤੁਸੀਂ ਵੀ ਸੁਚੇਤ ਰਹੋ, ਸਤਰਕ ਰਹੋ ਔਰ ਆਪਣੀ ਸੁਰੱਖਿਆ ਇਹਨਾਂ ਸਾਈਬਰ ਠੱਗਾਂ ਤੋਂ ਤੁਸੀਂ ਖੁਦ ਕਰ ਸਕਦੇ ਹੋ। ਕੈਮਰਾ ਪਰਸਨ ਸਤਵੰਤ ਦੇ ਨਾਲ ਮੈਂ ਅਮਨ ਸਿੰਘ, Ludhiana Times.